ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਗੁਰਬਾਣੀ ਵਿਚਾਰ ਆਪ ਜੀ ਦੇ ਸਾਹਮਣੇ ਰੱਖਾਂ, ਪੇਸ਼ਤਰ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਇੱਕ ਜਾਣੀ ਪਹਿਚਾਣੀ ਪੰਕਤੀ ਜੋ ਹਰ ਇੱਕ ਨੂੰ ਯਾਦ, ਅਕਸਰ ਜ਼ੁਬਾਨ ਤੇ, ਜਪਜੀ ਸਾਹਿਬ ਦਾ ਅਖੀਰਲਾ ਸ਼ਲੋਕ, ਸਿਰਫ ਉਸ ਦੀ ਇੱਕ ਪੰਕਤੀ ਦੀ ਵਿਚਾਰ ਇਸ ਵਕਤ ਆਪ ਜੀ ਦੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗਾ। ਪੰਕਤੀ ਹੈ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਕੋਈ ਦੂਰ ਹੈ ਕਿਸ ਤੋਂ? ਪਰਮਾਤਮਾ ਤੋਂ। ਤੇ ਸਾਹਿਬ ਕਹਿੰਦੇ ਨੇ, ਇਹ ਖੇਡ ਕਰਮ ਦੀ। ਔਰ ਕੋਈ ਨੇੜੇ ਹੈ, ਇਹ ਖੇਡ ਵੀ ਕਰਮ ਦੀ। ਕਰਮ ਕੀ ਹੈ, ਇਸ ਨੂੰ ਜਾਣਨਾ ਹੈ, ਇਹਨੂੰ ਸਮਝਣਾ ਹੈ, ਔਰ ਇਸ ਨੂੰ ਸਮਝਣ ਲਈ ਮਨੁੱਖਾ ਜਨਮ ਹੈ। ਸਾਰੀ ਪ੍ਰਿਥਵੀ ਦੇ ਵਿੱਚ ਦੋ ਤਰ੍ਹਾਂ ਦਾ ਜੀਵਨ ਹੈ, ਭੋਗ ਭੂਮੀ, ਕਰਮ ਭੂਮੀ। ਰੰਗ ਰੂਪ ਨਸਲ ਕਰਕੇ ਨਹੀਂ, ਸੁਭਾਅ ਕਰਕੇ ਔਰ ਮੰਜ਼ਿਲ ਕਰਕੇ। ਕੁਝ ਐਸੇ ਨੇ ਜੋ ਸਿਰਫ ਕੁਝ ਭੋਗਣ ਲਈ ਆਏ ਨੇ, ਕੁਝ ਕਰਨ ਲਈ ਨਹੀਂ। ਖਾ ਲੈਣਾ ਹੈ, ਪੀ ਲੈਣਾ ਹੈ, ਸੰਤਤ ਉਤਪਤ ਕਰ ਲੈਣੀ ਹੈ, ਉਹਨਾਂ ਦੀ ਪਾਲਣਾ ਕਰ ਲੈਣੀ ਹੈ, ਰਿਜ਼ਕ ਦੀ ਤਲਾਸ਼ ਕਰ ਲੈਣੀ ਹੈ, ਸੋ ਲੈਣਾ ਹੈ, ਬਸ। ਕੁਝ ਐਸੇ ਨੇ ਜੋ ਭੋਗ ਭੋਗਣ ਦੇ ਨਾਲ ਨਾਲ ਕੁਝ ਕਰਨ ਲਈ ਆਏ ਨੇ, ਕੁਝ ਹੋਣ ਲਈ ਆਏ ਨੇ, ਕੁਝ ਬਣਨ ਲਈ ਆਏ ਨੇ। ਉਹਨੂੰ ਕਹਿੰਦੇ ਨੇ ਕਰਮ ਭੂਮੀ। ਜੈਸੇ ਪੰਕਤੀ ਹੈ, ਕਰਮ ਭੂਮ ਮੈਂ ਬੋਵੋ ਨਾਮ। ਮਨੁੱਖਾ ਤਨ ਕਰਮ ਭੂਮੀ ਹੈ, ਪਸ਼ੂ ਤਨ ਭੋਗ ਭੂਮੀ ਹੈ। ਕਰਮਾਂ ਦਾ ਨਿਬੇੜਾ, ਕਰਮਾਂ ਦਾ ਲੇਖਾ, ਕਰਮਾਂ ਦਾ ਹਿਸਾਬ ਕਿਤਾਬ ਮਨੁੱਖ ਤੋਂ ਸ਼ੁਰੂ ਹੁੰਦਾ ਹੈ, ਪਸ਼ੂਆਂ ਤੋਂ ਨਹੀਂ। ਉਹ ਭੋਗ ਭੂਮੀ ਹੈ। ਉਹ ਪ੍ਰਕਿਰਤੀ ਦੇ ਨਿਯਮ ਦੇ ਮੁਤਾਬਕ ਉਹਨਾਂ ਦਾ ਵਿਕਾਸ ਹੋ ਰਿਹਾ ਹੈ, ਚੱਲ ਰਿਹਾ ਹੈ, ਪ੍ਰਕਿਰਤੀ ਚਲਾ ਰਹੀ ਹੈ। ਸਭ ਕੁਝ ਪਰਮਾਤਮਾ ਨੇ ਉਹਨਾਂ ਦਾ ਵੰਡ ਰੱਖਿਆ ਹੈ। ਭੁੱਖੀ ਮਰ ਜਾਏਗੀ ਗਊ, ਪਰ ਮਾਸ ਨਹੀਂ ਖਾਏਗੀ, ਘਾਸ ਖਾਏਗੀ।
ਭੁੱਖਾ ਮਰ ਜਾਏਗਾ ਸ਼ੇਰ, ਪਰ ਘਾਸ ਨਹੀਂ ਖਾਏਗਾ, ਮਾਸ ਖਾਏਗਾ। ਉਹਨਾਂ ਦਾ ਰਿਜ਼ਕ, ਉਹਨਾਂ ਨੇ ਕੀ ਖਾਣਾ ਹੈ, ਇਹਦੇ ਬਾਰੇ ਖੁਦ ਚੋਣ ਨਹੀਂ ਕਰ ਸਕਦੇ, ਕੁਦਰਤ ਨੇ ਚੋਣ ਕੀਤੀ ਹੈ। ਉਹਨਾਂ ਦੀ ਤਰਜ਼ੇ ਜ਼ਿੰਦਗੀ, ਉਹਨਾਂ ਦੇ ਜੀਵਨ ਦਾ ਢੰਗ ਪ੍ਰਕਿਰਤੀ ਨੇ ਬਣਾ ਦਿੱਤਾ ਹੈ। ਮਨੁੱਖ ਇੱਕ ਕਰਮ ਭੂਮੀ ਹੈ, ਕਰਮ ਕਰਨ ਲਈ ਖੁੱਲ੍ਹ ਹੈ। ਇਹਦੀ ਮਰਜ਼ੀ ਹੈ ਕੀ ਖਾਣਾ ਹੈ, ਕੀ ਪੀਣਾ ਹੈ, ਕੀ ਪਹਿਨਣਾ ਹੈ। ਇੱਕ ਤਰ੍ਹਾਂ ਦਾ ਬੱਝਿਆ ਹੋਇਆ ਖਾਣਾ ਪਾਣਾ, ਖਾਣਾ, ਪੀਣ ਤੇ ਪਹਿਨਣਾ ਨਹੀਂ ਹੈ। ਸ਼ੇਰ ਸਾਰੀ ਦੁਨੀਆ ਦੇ ਵਿੱਚ ਕਿਧਰੇ ਵੀ ਹੋਵੇ, ਮਾਸ ਖਾਏਗਾ, ਚਾਹੇ ਉਹ ਅਰਬ ਦੀ ਦੁਨੀਆ 'ਚ ਹੈ, ਚਾਹੇ ਹਿੰਦੁਸਤਾਨ ਦੇ 'ਚ ਹੈ, ਚਾਹੇ ਯੂਰਪ ਦੀ ਦੁਨੀਆ 'ਚ ਹੈ, ਚਾਹੇ ਉਧਰ ਆਸਟ੍ਰੇਲੀਆ ਦੇ 'ਚ ਹੈ, ਕਿਧਰੇ ਵੀ ਸ਼ੇਰ ਹੋਵੇ, ਉਹਨੇ ਮਾਸ ਖਾਣਾ ਹੈ। ਜ਼ਮੀਨ ਦੇ ਬਦਲਣ ਨਾਲ ਉਹਦਾ ਆਹਾਰ ਨਹੀਂ ਬਦਲਦਾ, ਇਲਾਕੇ ਦੇ ਬਦਲਣ ਦੇ ਨਾਲ ਉਹਦਾ ਆਹਾਰ ਨਹੀਂ ਬਦਲਦਾ, ਮੌਸਮ ਦੇ ਬਦਲਣ ਦੇ ਨਾਲ ਉਹਦਾ ਆਹਾਰ ਨਹੀਂ ਬਦਲਦਾ। ਪਰ ਮਨੁੱਖ, ਹਰ ਇਲਾਕੇ ਦਾ ਆਪਣਾ ਆਪਣਾ ਭੋਜਨ, ਜੋ ਹੈ ਖਾਨ ਪਾਨ, ਪਹਿਰਾਨ, ਸਭ ਕੁਝ ਬਦਲ ਜਾਂਦਾ ਹੈ। ਜੇ ਸਿਰਫ ਅਸੀਂ ਆਪਣੇ ਦੇਸ਼ ਦੇ 'ਚ ਹੀ ਲਈਏ, ਹਿੰਦੁਸਤਾਨ ਦੇ 'ਚ, ਬੰਗਾਲੀਆਂ ਦਾ ਖਾਣਾ ਕੁਛ ਹੋਰ ਹੈ, ਪੰਜਾਬੀਆਂ ਦਾ ਕੁਛ ਹੋਰ ਹੈ, ਗੁਜਰਾਤੀ ਕੁਛ ਹੋਰ ਖਾਂਦੇ ਨੇ, ਰਾਜਸਥਾਨੀਆਂ ਦੀ ਖੁਰਾਕ ਕੁਛ ਹੋਰ ਹੈ, ਮਹਾਰਾਸ਼ਟਰੀਅਨ ਲੋਕਾਂ ਦੀ ਖੁਰਾਕ ਕੁਛ ਹੋਰ ਹੈ। ਖਾਣਾ ਹੀ ਸਭ ਦਾ ਅਲੱਗ-ਅਲੱਗ ਹੈ, ਸਭ ਕੁਛ ਅਲੱਗ-ਅਲੱਗ, ਪਹਿਨਣਾ ਅਲੱਗ-ਅਲੱਗ ਹੈ, ਪਹਿਰਾਵੇ 'ਚ ਬੜਾ ਭਾਰੀ ਜੋ ਹੈ ਭੇਦ ਹੈ। ਲੇਕਿਨ ਦੁਨੀਆ ਦੇ ਕਿਸੇ ਕੋਨੇ ਦੇ 'ਚ ਸ਼ੇਰ ਹੈ, ਖਾਣਾ ਇੱਕੋ ਹੀ ਹੈ ਉਹਨਾਂ ਦਾ, ਤਰਜ਼ੇ ਜ਼ਿੰਦਗੀ ਇੱਕੋ ਹੀ ਹੈ। ਇਸ ਵਾਸਤੇ ਹਿੰਦੁਸਤਾਨ ਦੇ ਸੰਤ ਵਿਦਵਾਨਾਂ ਨੇ, ਰਿਸ਼ੀ ਮੁਨੀਆਂ ਨੇ, ਗੁਰੂਆਂ ਨੇ ਪਸ਼ੂਆਂ ਨੂੰ ਕਹਿ ਦਿੱਤਾ ਭੋਗ ਭੂਮੀ, ਇਹ ਕਰਮ ਭੂਮੀ ਨਹੀਂ ਨੇ। ਇਹ ਕੁਛ ਕਰਨ ਲਈ ਨਹੀਂ ਆਏ, ਇਹ ਜੀਵਨ ਬਤੀਤ ਕਰਨ ਲਈ ਆਏ ਨੇ, ਜੀਵਨ ਸਫਲ ਕਰਨ ਲਈ ਨਹੀਂ। ਇਹ ਕੁਛ ਭੋਗਣ ਲਈ ਆਏ ਨੇ, ਕੁਛ ਬਣਨ ਲਈ ਨਹੀਂ। ਮਨੁੱਖ ਕੁਛ ਹੋਣ ਲਈ ਆਇਆ ਹੈ, ਕੁਛ ਬਣਨ ਲਈ ਆਇਆ ਹੈ। ਇਹ ਗੱਲ ਵੱਖਰੀ ਹੈ, ਅਗਰ ਇਹ ਕੁਛ ਬਣਿਆ ਨਾ, ਕੁਛ ਹੋਇਆ ਨਾ, ਤਾਂ ਫਿਰ ਪਸ਼ੂ ਤੇ ਮਨੁੱਖ ਦੇ 'ਚ ਕੋਈ ਫਰਕ ਨਹੀਂ ਹੈ।
ਖਾਂਦੇ ਪਸ਼ੂ ਨੇ, ਮਨੁੱਖ ਵੀ ਸਿਰਫ ਖਾਣ ਵਾਸਤੇ ਹੀ ਜੀ ਰਿਹਾ ਹੈ, ਤਾਂ ਪਸ਼ੂ ਖਾਂਦੇ ਨੇ। ਅਗਰ ਮਨੁੱਖ ਸਿਰਫ ਔਲਾਦ ਵਾਸਤੇ ਜੀ ਰਿਹਾ ਹੈ, ਤਾਂ ਔਲਾਦ ਪਸ਼ੂਆਂ ਦੀ ਹੈ। ਮਨੁੱਖ ਅਗਰ ਸਿਰਫ ਰਿਜ਼ਕ ਵਾਸਤੇ ਜੀ ਰਿਹਾ ਹੈ, ਤਾਂ ਰਿਜ਼ਕ ਦੀ ਤਲਾਸ਼ ਤੇ ਪਸ਼ੂ ਵੀ ਕਰਦੇ ਨੇ। ਨਿੰਦਰਾ ਆਲਸ ਭੋਗ ਭੈ, ਇਹ ਪਸ ਪੁਰਖ ਸਮਾਨ, ਨਰ ਨ ਗਿਆਨ ਨਿਜ ਅਧਿਕਤਾ, ਗਿਆਨ ਬਿਨਾ ਪਸ਼ੂ ਜਾਨ। ਸਾਫ਼ ਕਹਿ ਦਿੱਤਾ, ਗਿਆਨ ਤੋਂ ਬਿਨਾ, ਸਮਝ ਤੋਂ ਬਿਨਾ ਮਨੁੱਖ ਪਸ਼ੂ ਹੈ। ਮਨੁੱਖ ਪਰਮਾਤਮਾ ਨੂੰ ਸਮਝਣ ਲਈ ਆਇਆ ਹੈ, ਪਰਮਾਤਮਾ ਦੇ ਵਿੱਚ ਲੀਨ ਹੋਣ ਲਈ ਆਇਆ ਹੈ, ਪਰਮਾਤਮਾ ਹੋਣ ਲਈ ਆਇਆ ਹੈ। ਇਸ ਵਾਸਤੇ ਮਨੁੱਖ ਨੂੰ ਕਹਿੰਦੇ ਨੇ ਕਰਮ ਭੂਮੀ। ਕੁਝ ਕਰਮਾਂ ਕਰਕੇ ਹੀ ਮਨੁੱਖ ਪਰਮਾਤਮਾ ਦੇ ਨੇੜੇ ਚਲਾ ਜਾਂਦਾ ਹੈ, ਕੁਝ ਕਰਮਾਂ ਕਰਕੇ ਹੀ ਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਹੁਣ ਪਰਮਾਤਮਾ ਕੀ ਹੈ? ਆਨੰਦ। ਪਰਮਾਤਮਾ ਕੀ ਹੈ? ਪ੍ਰੇਮ। ਪਰਮਾਤਮਾ ਕੀ? ਇੱਕ ਪਰਮ ਸ਼ਕਤੀ। ਪਰਮਾਤਮਾ ਕੀ? ਇੱਕ ਦਇਆ ਦੀ ਮੂਰਤੀ। ਜੋ ਪਰਮਾਤਮਾ ਦੇ ਨੇੜੇ ਚਲਾ ਗਿਆ, ਦਇਆ ਦੇ ਨੇੜੇ ਚਲਾ ਗਿਆ, ਉਹਦੇ ਅੰਦਰ ਦਇਆ ਝਲਕਣ ਲੱਗ ਪਏਗੀ। ਜੋ ਪਰਮਾਤਮਾ ਦੇ ਨੇੜੇ ਚਲਾ ਜਾਏਗਾ, ਪ੍ਰੇਮ ਦੀ ਮੂਰਤੀ ਹੋ ਜਾਏਗਾ। ਪਰਮਾਤਮਾ ਕੀ ਹੈ? ਨਿਰਵੈਰ, ਨਿਰਭੈ। ਜੋ ਪਰਮਾਤਮਾ ਦੇ ਨੇੜੇ ਚਲਾ ਗਿਆ, ਨਿਰਵੈਰ ਹੋ ਜਾਏਗਾ, ਭੈ ਤੋਂ ਰਹਿਤ ਹੋ ਜਾਏਗਾ। ਨਿਰਭਉ ਜਪੇ ਸਗਲ ਭਉ ਮਿਟੇ। ਪਰਮਾਤਮਾ ਕੀ ਹੈ? ਆਨੰਦ। ਤੋ ਜੋ ਪਰਮਾਤਮਾ ਦੇ ਨੇੜੇ ਚਲਾ ਗਿਆ, ਆਨੰਦ ਦੇ ਨੇੜੇ, ਸੁਖ ਦੇ ਨੇੜੇ, ਖੇੜੇ ਤੇ ਖੁਸ਼ੀਆਂ ਦੇ ਨੇੜੇ ਚਲਾ ਜਾਏਗਾ। ਪਰ ਜੇ ਕੋਈ ਦੂਰ ਹੈ, ਤਾਂ ਦੂਰ ਦਾ ਮਤਲਬ ਹੈ, ਇਹ ਨਿਰਵੈਰਤਾ ਤੋਂ ਦੂਰ ਹੈ, ਵੈਰ ਵਿਰੋਧ ਦੇ ਨੇੜੇ ਹੈ। ਇਹ ਪ੍ਰੇਮ ਤੋਂ ਦੂਰ ਹੈ, ਨਫ਼ਰਤ ਦੇ ਨੇੜੇ ਹੈ। ਇਹ ਦਇਆ ਤੋਂ ਦੂਰ ਹੈ, ਕਠੋਰਤਾ ਦੇ ਨੇੜੇ ਹੈ। ਇਹ ਆਨੰਦ ਤੋਂ ਦੂਰ ਹੈ, ਦੁੱਖਾਂ ਦੇ ਹੀ ਨੇੜੇ ਹੈ। ਇਹ ਰੋਸ਼ਨੀ ਤੋਂ ਦੂਰ ਹੈ, ਹਨੇਰੇ ਦੇ ਨੇੜੇ ਹੈ। ਪਰਮਾਤਮਾ ਦੇ ਅੱਖਰੀ ਅਰਥ ਨੇ ਪਰਮ ਚਾਨਣਾ। ਇਹ ਰੋਸ਼ਨੀ ਤੋਂ ਦੂਰ ਹੈ, ਹਨੇਰੇ ਦੇ ਨੇੜੇ ਹੈ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਕਹਿੰਦੇ ਨੇ, ਫਰਾਇਡ ਨੇ ਆਪਣੇ ਜ਼ਮਾਨੇ 'ਚ ਇੱਕ ਨਾਅਰਾ ਲਾਇਆ, ਜਿਸ ਦਾ ਅੱਜਕੱਲ੍ਹ ਹਿੰਦੀ ਅਨੁਵਾਦ ਹਿੰਦੁਸਤਾਨ ਦੇ ਛਪ ਕੇ ਮਿਲਦਾ ਹੈ, ਫਰਾਇਡ ਮਨੋਵਿਸ਼ਲੇਸ਼ਣ। ਕਿਧਰੇ ਉਸਨੇ ਜਰਮਨ ਭਾਸ਼ਾ ਦੇ ਵਿੱਚ ਮਨੋਵਿਗਿਆਨ ਸੰਬੰਧੀ ਪੁਸਤਕ ਲਿਖੀ ਸੀ, ਉਹ ਹਿੰਦੀ ਦੇ ਵਿੱਚ ਪ੍ਰਕਾਸ਼ਿਤ ਹੋਈ ਹੈ।
ਔਰ ਮੈਂ ਪੜ੍ਹ ਕੇ ਹੈਰਾਨ ਹੋਇਆ। ਉਹ ਕਹਿੰਦਾ ਹੈ, ਮਨੁੱਖ ਦੇ ਸਰੀਰਕ ਰੋਗਾਂ ਲਈ ਗਾਲਬਨ 97% ਜ਼ਿੰਮੇਵਾਰ ਨੇ ਮਾਂ-ਬਾਪ। ਮਾਂ ਰੋਗੀ ਸੀ, ਔਲਾਦ ਰੋਗੀ। ਪਿਓ ਰੋਗੀ ਸੀ, ਔਲਾਦ ਰੋਗੀ। ਤੋ ਕਹਿੰਦੇ ਇਹਦੇ ਚ ਕਰਮਾਂ ਦਾ ਕੀ ਨਿਬੇੜਾ ਤੇ ਰੱਬ ਦਾ ਕੀ ਰੋਣਾ, ਇਹਨੂੰ ਕਿਉਂ ਲਿਆਂਦੇ ਹੋ? ਮਾਂ ਬਿਮਾਰ ਸੀ, ਰੋਗੀ ਸੀ, ਕਿਸੇ ਪੇਚੀਦਾ ਰੋਗ ਦੇ ਸੀ, ਔਲਾਦ ਰੋਗੀ। ਪਿਓ ਰੋਗੀ ਸੀ ਤੋ ਔਲਾਦ ਰੋਗੀ, ਜਿਹਨੂੰ ਜੱਦੀ ਰੋਗ ਕਹਿੰਦੇ ਨੇ, ਖਾਨਦਾਨੀ ਰੋਗ। ਡਾਕਟਰ ਸੀ ਫਰਾਇਡ। ਫਿਰ ਕਹਿੰਦਾ, ਜਿਹੋ ਜਿਹਿਆਂ ਦੇ ਸੰਸਕਾਰ ਮਾਂ-ਬਾਪ ਨੇ ਦਿੱਤੇ, ਅਗਰ ਬੱਚੇ ਦੇ ਮਨ ਦੇ ਵਿੱਚ ਸੋਗ ਹੈ, ਚਿੰਤਾਵਾਂ ਹੈ, ਤਾਂ ਜ਼ਿੰਮੇਵਾਰ ਮਾਂ-ਬਾਪ। ਉਹਨੇ ਕਹਿ ਦਿੱਤਾ, ਐ ਬੰਦੇ, ਤੇਰੇ ਸਰੀਰਕ ਪੀੜਾ ਲਈ, ਤੇਰੇ ਸਰੀਰਕ ਰੋਗਾਂ ਲਈ ਮਾਂ-ਬਾਪ ਜ਼ਿੰਮੇਵਾਰ। ਤੇਰੀ ਆਰਥਿਕ ਪੀੜਾ ਲਈ ਕਾਰਲ ਮਾਰਕਸ ਨੇ ਕਹਿ ਦਿੱਤਾ, ਸਮਾਜ ਜ਼ਿੰਮੇਵਾਰ। ਜਿਨ੍ਹਾਂ ਨੇ ਪੜ੍ਹੀ ਹੈ ਕਾਰਲ ਮਾਰਕਸ ਦੀ ਵਿਚਾਰਾਂ ਦੀ ਲਿਖਤ, ਉਹਨੇ ਕਹਿ ਦਿੱਤਾ ਹੈ, ਬੰਦੇ, ਤੂੰ ਆਰਥਿਕ ਤਲ ਤੇ ਪੀੜਤ ਹੈ, ਪਛੜ ਗਿਆ ਹੈ, ਸਮਾਜ ਜ਼ਿੰਮੇਵਾਰ ਹੈ। ਇੱਕ ਬੰਦਾ ਇਤਨਾ ਚੋਟੀ ਦਾ ਧਨਵਾਨ ਹੋ ਗਿਆ ਹੈ ਕਿ ਮਜਬੂਰਨ ਤੈਨੂੰ ਨਿਰਧਨ ਰਹਿਣਾ ਪੈ ਰਿਹਾ ਹੈ, ਸਮਾਜ ਜ਼ਿੰਮੇਵਾਰ ਹੈ। ਤੇਰੀ ਆਰਥਿਕ ਪੀੜਾ ਲਈ ਸਮਾਜ ਜ਼ਿੰਮੇਵਾਰ ਹੈ। ਫਰਾਇਡ ਨੇ ਕਿਹਾ, ਤੇਰੇ ਸਰੀਰਕ ਰੋਗਾਂ ਲਈ ਮਾਂ-ਬਾਪ ਜ਼ਿੰਮੇਵਾਰ ਨੇ। ਤੋ ਫਿਰ ਮਨੁੱਖ ਦੇ ਉੱਤੇ ਤੇ ਕੋਈ ਜ਼ਿੰਮੇਵਾਰੀ ਨਹੀਂ। ਸਰੀਰਕ ਕਸ਼ਟ ਜੋ ਹਨ, ਮਾਂ-ਬਾਪ ਜ਼ਿੰਮੇਵਾਰ, ਔਰ ਜੋ ਆਰਥਿਕ ਪੀੜਾ ਹੈ, ਸਮਾਜ ਜ਼ਿੰਮੇਵਾਰ। ਕਾਰਲ ਮਾਰਕਸ ਨੇ ਜਿਸ ਦਿਨ ਦੀ ਇਹ ਵਿਚਾਰ ਦਿੱਤੀ, ਸਾਰੀ ਦੁਨੀਆ ਦੇ ਧਨਵਾਨਾਂ ਦੇ ਖਿਲਾਫ ਗਰੀਬਾਂ ਦੇ ਮਨ ਦੇ ਵਿੱਚ ਨਫ਼ਰਤ ਪੈਦਾ ਹੋ ਗਈ। ਔਰ ਕਮਿਊਨਿਜ਼ਮ ਸਿਰਫ ਗਰੀਬ ਦੇਸ਼ਾਂ 'ਚ ਹੀ ਆ ਸਕਿਆ, ਅਮੀਰ ਦੇਸ਼ਾਂ 'ਚ ਨਹੀਂ। ਇਹ ਤੇ ਸਾਹਮਣੇ ਗੱਲ ਹੈ ਤੁਹਾਡੇ। ਗਰੀਬਾਂ ਨੂੰ ਇਹ ਨਾਰਾ ਚੰਗਾ ਲੱਗਿਆ, ਮੁਫਲਿਸ ਲੋਕਾਂ ਨੂੰ ਇਹ ਗੱਲ ਚੰਗੀ ਲੱਗੀ, ਆਰਥਿਕ ਤਲ ਤੇ ਪਛੜੇ ਲੋਕਾਂ ਨੂੰ ਇਹ ਗੱਲ ਚੰਗੀ ਲੱਗੀ, ਲੇਕਿਨ ਉਸ ਦੀ ਵਿਚਾਰਧਾਰਾ ਨੂੰ ਅਪਣਾ ਕੇ ਇਹ ਮੁਲਕ ਹੋਰ ਗਰੀਬ ਹੋ ਗਏ। ਚਾਈਨਾ, ਰਸ਼ੀਆ, ਟੈਂਜ਼ਾਨੀਆ ਤੁਹਾਡੇ ਸਾਹਮਣੇ ਨੇ, ਅਤਿਅੰਤ ਗਰੀਬੀ ਦੀ ਦਲਦਲ ਵਿੱਚ ਚਲੇ ਗਏ, ਭੁੱਖਮਰੀ ਦੀ ਦਲਦਲ ਵਿੱਚ। ਮਸਲਾ ਹੱਲ ਨਹੀਂ ਹੋਇਆ।
ਸਾਰਿਆਂ ਨੂੰ ਇੱਕ ਕਰ ਦਿਓ, ਸਾਰਿਆਂ ਦੇ ਕੱਪੜੇ ਇੱਕ ਕਰ ਦਿਓ, ਮਕਾਨ ਇੱਕ ਕਰ ਦਿਓ, ਸਾਰਿਆਂ ਦਾ ਦਿਮਾਗ ਇੱਕ ਕਿਸ ਤਰ੍ਹਾਂ ਕਰੋਗੇ? ਅਕਲ ਕਿਸ ਤਰ੍ਹਾਂ ਇੱਕ ਕਰੋਗੇ? ਇਹ ਤੇ ਪ੍ਰਮਾਤਮਾ ਨੇ ਇੱਕ ਜੈਸੇ ਨਹੀਂ ਬਣਾਏ। ਦੋ ਬੰਦੇ ਦੌੜਦੇ ਨੇ, ਇੱਕ ਅੱਗੇ ਲੰਘ ਜਾਂਦਾ, ਇੱਕ ਪਿੱਛੇ ਰਹਿ ਜਾਂਦਾ। ਔਰ ਕਿਆ ਰਸ਼ੀਆ ਇੱਕ ਕਰ ਸਕਿਆ? ਉਹ ਇੱਕ ਕਰ ਨਾ ਸਕੇ, ਇਸ ਵਾਸਤੇ ਟੁੱਟ ਗਏ। ਆਖਿਰ ਜਿਸ ਦਾ ਦਿਮਾਗ ਤਿੱਖਾ ਹੈ, ਉਹ ਫੌਜ ਦੇ ਵਿੱਚ ਕਰਨਲ ਜਨਰਲ ਬਣ ਗਿਆ, ਬਾਕੀ ਵਿਚਾਰੇ ਸਿਪਾਹੀ। ਜਿਨ੍ਹਾਂ ਦੀ ਬੁੱਧੀ ਤਿੱਖੀ ਸੀ, ਉਹ ਫੈਕਟਰੀ ਦੇ ਮੈਨੇਜਰ ਬਣ ਗਏ, ਬਾਕੀ ਵਿਚਾਰੇ ਲੇਬਰ। ਜੋ ਚਤਰ ਚਲਾਕ ਸੀ, ਉਹ ਦੇਸ਼ ਦਾ ਪ੍ਰੈਜ਼ੀਡੈਂਟ ਬਣ ਗਿਆ, ਉਹਨੇ ਸੱਤਾ ਆਪਣੇ ਕੋਲ ਰੱਖ ਲਈ, ਬਾਕੀ ਸਾਰੇ ਗੁਲਾਮ। ਸਾਰਿਆਂ ਨੂੰ ਇੱਕ ਕਰਨਾ, ਕਿੱਥੇ ਇੱਕ ਕੀਤਾ? ਹੁਣ ਇੱਕ ਦਾ ਕੱਦ 6 ਫੁੱਟ ਹੋਵੇ, ਇੱਕ ਦਾ 4 ਫੁੱਟ ਹੋਵੇ, ਆਖੋ ਬਰਾਬਰ ਕਰਨਾ, ਕਿਵੇਂ ਕਰੋਗੇ? ਹਾਂ, ਇੱਕ ਤਰੀਕਾ ਹੈ। ਜਿਹੜਾ 6 ਫੁੱਟ ਕੱਦ ਦਾ ਹੈ, ਉਹਦੀਆਂ 2 ਫੁੱਟ ਲੱਤਾਂ ਵੱਢ ਦਈਏ, ਕੱਟ ਦਈਏ। ਇਹੀ ਕੀਤਾ ਗਿਆ। ਉਹ ਨਿਰਧਨ ਨੂੰ ਤੇ ਧਨਵਾਨ ਬਣਾ ਨਾ ਸਕੇ, ਧਨਵਾਨਾਂ ਨੂੰ ਨਿਰਧਨ ਕਰ ਦਿੱਤਾ, 2-2 ਫੁੱਟ ਲੱਤਾਂ ਕੱਟ ਕੇ। ਦੇਸ਼ ਮੁਫਲਸੀ ਦੀ ਦਹਾਨੇ ਤੇ ਜਾ ਚਲਾ ਗਿਆ। ਔਰ ਤਮਾਮ ਦੁਨੀਆ ਦੇ ਵਿੱਚ ਕਮਿਊਨਿਜ਼ਮ ਫੇਲ ਹੋ ਰਿਹਾ ਹੈ, ਕਾਰਲ ਮਾਰਕਸ ਦੀ ਵਿਚਾਰਧਾਰਾ ਫੇਲ ਹੋ ਰਹੀ ਹੈ। ਫਰਾਇਡ ਨੇ ਜਦ ਕਿਹਾ ਕਿ ਤੇਰੇ ਸਰੀਰਕ ਪੀੜਾ ਲਈ ਮਾਂ-ਬਾਪ ਜ਼ਿੰਮੇਵਾਰ ਨੇ, ਤਾਂ ਕਰੀਬਨ ਕਰੀਬਨ ਯੂਰਪ ਦੀ ਦੁਨੀਆ 'ਚ ਤੇ ਮਾਂ-ਬਾਪ ਬਾਰੇ ਨਫ਼ਰਤ ਪੈਦਾ ਹੀ ਹੋ ਗਈ। ਬੱਚਿਆਂ ਦੇ ਮਨ ਦੇ ਵਿੱਚ ਕੋਈ ਸਨਮਾਨ ਨਹੀਂ, ਕੋਈ ਸਤਿਕਾਰ ਨਾ ਰਿਹਾ। ਤੇ ਬੱਚਿਆਂ ਦੇ ਮਨ ਦੇ ਜਦ ਘਿਰਣਾ ਤੇ ਸਤਿਕਾਰ ਨਾ ਰਿਹਾ, ਤਾਂ ਮਾਂ-ਬਾਪ ਵੀ ਦੂਰ ਹੁੰਦੇ ਗਏ। ਦੂਰੀਆਂ ਇਤਨੀਆਂ ਵਧ ਗਈਆਂ, ਬੱਚੇ ਦੇ ਉਮਰ ਦੇ ਵਧਦਿਆਂ ਦੂਰੀਆਂ ਵਧ ਗਈਆਂ, ਪਰਿਵਾਰ ਟੁੱਟ ਗਏ, ਕੁੰਬੇ ਟੁੱਟ ਗਏ, ਪਰਿਵਾਰਕ ਜ਼ਿੰਦਗੀ ਬਿਖਰ ਗਈ। ਪਸ਼ੂਆਂ ਦੇ ਉੱਤੇ ਕੋਈ ਸਮਾਜਿਕ ਜ਼ਿੰਮੇਵਾਰੀ ਨਹੀਂ ਹੈ। ਧੀ ਵਿਆਹਣੀ ਹੈ, ਨੂੰਹ ਲਿਆਣੀ ਹੈ, ਇਸ ਤਰ੍ਹਾਂ ਦੀ ਜ਼ਿੰਮੇਵਾਰੀ ਪਸ਼ੂਆਂ ਦੀ ਨਹੀਂ ਹੈ। ਪਸ਼ੂਆਂ ਦੀ ਕੋਈ ਸਮਾਜਿਕ ਜ਼ਿੰਮੇਵਾਰੀ ਨਹੀਂ, ਪਸ਼ੂਆਂ ਦੀ ਕੋਈ ਰਾਜਨੀਤਿਕ ਜ਼ਿੰਮੇਵਾਰੀ ਨਹੀਂ ਹੈ, ਪਸ਼ੂਆਂ ਦੀ ਕੋਈ ਧਾਰਮਿਕ ਜ਼ਿੰਮੇਵਾਰੀ ਨਹੀਂ। ਪਸ਼ੂ ਕਿਸੇ ਤਰ੍ਹਾਂ ਦੀ ਵੀ ਜ਼ਿੰਮੇਵਾਰੀ ਨੂੰ ਚੁਣਨ ਨੂੰ ਤਿਆਰ ਨਹੀਂ। ਅਗਰ ਮਨੁੱਖ ਵੀ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਾ ਚੁੱਕੇ ਤੇ ਧਰਮ ਦੀ ਜ਼ਿੰਮੇਵਾਰੀਆਂ ਤੋਂ ਇਨਕਾਰ ਕਰ ਦੇਵੇ ਔਰ ਰਾਜਨੀਤੀ ਦੀ ਰੂਪਰੇਖਾ ਤੋਂ ਪਿੱਛੇ ਭੱਜਣ ਦੀ, ਦੂਰ ਹਟਣ ਦੀ ਕੋਸ਼ਿਸ਼ ਕਰੇ, ਤਾਂ ਫਿਰ ਮਨੁੱਖ ਤੇ ਪਸ਼ੂ ਦੇ ਵਿੱਚ ਕੋਈ ਫਰਕ ਨਹੀਂ ਹੈ।
ਫਿਰ ਤੇ ਇਨ ਪਸ਼ੂਆਂ ਦੀ ਤਰ੍ਹਾਂ ਜੀਣਾ ਹੈ। ਤੋ ਖੈਰ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੇ ਕਹਿ ਦਿੱਤਾ, ਤੇਰੇ ਸਰੀਰਕ ਰੋਗਾਂ ਲਈ, ਤੇਰੀ ਆਰਥਿਕ ਪੀੜਾ ਲਈ ਨਾ ਸਮਾਜ ਜ਼ਿੰਮੇਵਾਰ ਹੈ, ਨਾ ਮਾਂ-ਬਾਪ ਜ਼ਿੰਮੇਵਾਰ ਨੇ, ਤੂੰ ਜ਼ਿੰਮੇਵਾਰ ਹੈ। ਦੱਦਾ ਦੋਸ ਨ ਦੇਹੂ ਕਾਹੂ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੈ ਅਵਰ ਜਨਾ। ਭੁੱਲ ਕੇ ਵੀ ਮਾਂ-ਬਾਪ ਨੂੰ ਦੋਸ਼ੀ ਨਾ ਠਹਿਰਾਈਂ ਔਰ ਭੁੱਲ ਕੇ ਵੀ ਸਮਾਜ ਨੂੰ ਦੋਸ਼ੀ ਨਾ ਠਹਿਰਾਈਂ। ਤੂੰ ਦੋਸ਼ੀ ਹੈ, ਤੇਰੇ ਦੁੱਖਾਂ ਲਈ ਤੂੰ ਦੋਸ਼ੀ ਹੈ। ਅਗਰ ਕਹਿ ਦਈਏ ਮੇਰੇ ਦੁੱਖਾਂ ਲਈ ਮੈਂ ਦੋਸ਼ੀ ਨਹੀਂ, ਤਾਂ ਫਿਰ ਤੇ ਕਿਸੇ ਤੇ ਵੀ ਜ਼ਿੰਮੇਵਾਰੀ ਨਹੀਂ ਆਉਂਦੀ। ਸਮਾਜ ਤੇ ਆ ਗਈ, ਮਾਂ-ਬਾਪ ਤੇ ਆ ਗਈ, ਤੇ ਉਹ ਜਿਹੜੇ ਮਾਂ-ਬਾਪ ਨੇ, ਉਹ ਆਪਣੇ ਮਾਂ-ਬਾਪ ਤੇ ਜ਼ਿੰਮੇਵਾਰੀ ਸੁੱਟਣਗੇ। ਉਹਨਾਂ ਦੇ ਜਿਹੜੇ ਮਾਂ-ਬਾਪ ਨੇ, ਫਿਰ ਉਹ ਆਪਣੇ ਮਾਂ-ਬਾਪ ਤੇ ਜ਼ਿੰਮੇਵਾਰੀ ਸੁੱਟਣਗੇ, ਫਿਰ ਤੇ ਕੋਈ ਵੀ ਜ਼ਿੰਮੇਵਾਰੀ ਚੁੱਕਣ ਨੂੰ ਤਿਆਰ ਨਾ ਹੋਵੇਗਾ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਨਹੀਂ, ਤੂੰ ਜ਼ਿੰਮੇਵਾਰ ਹੈ, ਤੇਰੇ ਦੁੱਖਾਂ ਲਈ ਤੂੰ ਜ਼ਿੰਮੇਵਾਰ ਹੈ, ਤੇਰੀ ਪੀੜਾ ਲਈ ਤੂੰ ਜ਼ਿੰਮੇਵਾਰ ਹੈ, ਕੋਈ ਜੋ ਹੈ ਜ਼ਿੰਮੇਵਾਰ ਨਹੀਂ। ਇਹ ਪੀੜਾ ਵਿਅਕਤੀ ਦੇ ਤਲ ਤੇ ਆਉਂਦੀ ਹੈ, ਇਹ ਪੀੜਾ ਕੌਮੀ ਤਲ ਤੇ ਆਉਂਦੀ ਹੈ, ਇਹ ਪੀੜਾ ਦੇਸ਼ ਦੇ ਤਲ ਤੇ ਆਉਂਦੀ ਹੈ। ਸਾਰਾ ਦੇਸ਼ ਦੁਖੀ ਹੈ ਤਾਂ ਦੇਸ਼ ਜ਼ਿੰਮੇਵਾਰ ਹੈ, ਸਾਰੀ ਕੌਮ ਦੁਖੀ ਹੈ ਤਾਂ ਕੌਮ ਜ਼ਿੰਮੇਵਾਰ ਹੈ, ਸਾਰਾ ਪਰਿਵਾਰ ਦੁਖੀ ਹੈ ਤਾਂ ਪਰਿਵਾਰ ਜ਼ਿੰਮੇਵਾਰ ਹੈ, ਮਨੁੱਖ ਦੁਖੀ ਹੈ ਤਾਂ ਮਨੁੱਖ ਜ਼ਿੰਮੇਵਾਰ ਹੈ। ਦੋਸ਼ੀ ਠਹਿਰਾਣਾ ਹੈ, ਆਪਣੇ ਕਰਮਾਂ ਨੂੰ ਠਹਿਰਾ। ਦੱਦਾ ਦੋਸ ਨ ਦੇਹੂ ਕਾਹੂ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੈ ਅਵਰ ਜਨਾ। ਕਰਮ ਕੀ ਏਕ ਬੀਜ। ਇਸ ਵਿਚਾਰਧਾਰਾ ਤੇ ਕਿਸੇ ਵਕਤ ਇੱਕ ਸੱਜਣ ਨੇ ਤਰਕ ਕਰ ਦਿੱਤੀ ਸੀ ਦਿੱਲੀ ਦੇ ਵਿੱਚ। ਮੈਨੂੰ ਕਹਿਣ ਲੱਗਾ, ਗਿਆਨੀ ਜੀ, ਇੱਕ ਬੱਚੇ ਦਾ ਜਨਮ ਹੋਇਆ ਹੈ ਹੁਣੇ ਹੁਣੇ, ਪਰ ਅੰਧਾ ਜੰਮਿਆ ਹੈ, ਲੰਗੜਾ ਜੰਮਿਆ, ਇਸ ਨੇ ਕੀ ਕਰਮ ਕੀਤੇ ਨੇ? ਹੁਣ ਕੁਝ ਵੀ ਨਹੀਂ ਕੀਤਾ। ਇਹ ਐਸਾ ਕਿਉਂ ਹੈ? ਜੇ ਦੋਸ਼ ਕਰਮਾਂ ਨੂੰ ਠਹਿਰਾਈਏ ਤੇ ਕਰਮ ਤੇ ਵਿਚਾਰੇ ਨੇ ਕੁਝ ਕੀਤੇ ਹੀ ਨਹੀਂ। ਇਹ ਦੁਖੀ ਹੈ, ਇਹ ਹੁਣ ਸਾਰੀ ਜ਼ਿੰਦਗੀ ਦੁੱਖ ਭੋਗੇਗਾ। ਇਹ ਜਿੰਨੇ ਚਿਰ ਤੱਕ ਜ਼ਿੰਦਾ ਰਹੇਗਾ, ਠੋਕਰਾਂ ਹੀ ਠੋਕਰਾਂ। ਇਹ ਕਰਮ ਫਿਲਾਸਫੀ, ਕਰਮ ਵਿਚਾਰਧਾਰਾ ਤੇ ਲੜਖੜਾ ਗਈ। ਮੈਂ ਕਿਹਾ ਕਤਈ ਨਹੀਂ ਲੜਖੜਾਈ। ਤੂੰ ਧਿਆਨ ਨਾਲ ਮੈਂ ਇੱਕ ਗੱਲ ਨੂੰ ਸੁਣ। ਕਰਮ ਇੱਕ ਬੀਜ ਹੈ। ਜ਼ਮੀਨ ਦੇ ਉੱਤੇ ਅਸੀਂ ਦੇਖਦੇ ਹਾਂ, ਕੁਝ ਬੀਜ ਐਸੇ ਨੇ, ਅੱਜ ਬੋਈਏ, 2-4 ਮਹੀਨਿਆਂ ਦੇ ਵਿੱਚ ਪਨਪਦੇ ਨੇ।
ਉਹਨਾਂ ਨੂੰ ਫਲ ਲੱਗਦੇ ਨੇ। ਕੁਝ ਬੀਜ ਐਸੇ ਨੇ, ਸਾਲ 2 ਸਾਲ ਲੱਗਦਾ ਹੈ। ਇਕਾਗਰਤਾ ਨਾਲ ਸਰਵਣ ਕਰਨਾ। ਕੁਝ ਬੀਜ ਐਸੇ ਨੇ, 10-15 ਸਾਲਾਂ 'ਚ ਫਲੀਭੂਤ ਹੁੰਦੇ ਨੇ। ਦੇਸੀ ਅੰਬ 15 ਸਾਲ ਤੋਂ ਪਹਿਲੇ ਫਲੀਭੂਤ ਨਹੀਂ ਹੁੰਦਾ। ਇਮਲੀ ਦਾ ਦਰਖਤ 35 ਸਾਲ ਤੋਂ ਬਾਅਦ ਫਲੀਭੂਤ ਹੁੰਦਾ ਹੈ। 35 ਸਾਲ ਬਾਅਦ ਉਸ ਨੂੰ ਫਲ ਲੱਗਦੇ ਨੇ ਔਰ ਹਿੰਦੁਸਤਾਨ ਵਿੱਚ ਬਹੁਤ ਹੁੰਦਾ ਹੈ। ਇਹਨੂੰ ਘਰ ਦੇ ਵਿੱਚ ਨਹੀਂ ਲਾਂਦੇ, ਅਪਸ਼ਗਨ ਗਿਣਦੇ ਨੇ ਹਿੰਦੂ ਲੋਕ। ਕਹਿੰਦੇ ਨੇ 35 ਸਾਲ ਬਾਅਦ ਕਿਧਰੇ ਫਲੀਭੂਤ ਹੋਵੇਗਾ, ਕੌਣ ਲਾਵੇ ਇਸ ਨੂੰ? ਤੋ ਕਹਿਣ ਤੋਂ ਮੁਰਾਦ ਕੁਝ ਬੀਜ ਐਸੇ 35 ਦਿਨਾਂ 'ਚ ਫਲੀਭੂਤ ਹੁੰਦੇ ਨੇ, ਕੁਝ ਬੀਜ ਐਸੇ 35 ਸਾਲ ਦੇ ਵਿੱਚ ਫਲੀਭੂਤ ਹੁੰਦੇ ਨੇ। ਜੇ ਕਰਮ ਇੱਕ ਬੀਜ ਹੈ, ਤਾਂ ਫਿਰ ਕਰਮ ਵੀ ਕੁਝ ਐਸੇ ਨੇ 5-10 ਦਿਨਾਂ ਵਿੱਚ ਫਲੀਭੂਤ ਹੁੰਦੇ ਨੇ, ਕੁਝ ਕਰਮ ਐਸੇ ਨੇ 5-10 ਮਹੀਨਿਆਂ 'ਚ ਫਲੀਭੂਤ ਹੁੰਦੇ ਨੇ, ਕੁਝ ਕਰਮ ਐਸੇ ਨੇ 5-10 ਸਾਲਾਂ ਦੇ ਵਿੱਚ ਫਲੀਭੂਤ ਹੁੰਦੇ ਨੇ, ਕੁਝ ਕਰਮ ਐਸੇ ਨੇ 30-35 ਸਾਲ ਵੀ ਲੱਗ ਸਕਦੇ ਨੇ। ਜੋ ਨਿਯਮ ਜ਼ਮੀਨ ਤੇ ਬੀਜ ਤੇ ਲਾਗੂ ਹੈ, ਉਹੀ ਨਿਯਮ ਸਰੀਰ ਤੇ ਕਰਮ ਤੇ ਲਾਗੂ ਹੈ। ਸੇਮ ਉਹੀ ਨਿਯਮ। ਕਦੋਂ ਕਰਮ ਕੀਤਾ ਸੀ ਤੇ ਅੱਜ ਫਲ ਮਿਲਿਆ, ਵਿਚਕਾਰ ਅੰਤਰਾਲ ਹੈ, ਗੈਪ ਹੈ, ਤਾਂ ਪਤਾ ਨਹੀਂ ਚੱਲਦਾ। ਇਸ ਵਾਸਤੇ ਬੰਦਾ ਕਰਮ ਨੂੰ ਦੋਸ਼ੀ ਨਾ ਠਹਿਰਾ ਕੇ ਮਾਹੌਲ ਨੂੰ ਦੋਸ਼ੀ ਠਹਿਰਾਂਦਾ ਹੈ। ਮੈਂ ਕਿਹਾ, ਇਹ ਜਿਹੜਾ ਬੱਚਾ ਹੈ, ਪੂਰਬਲੇ ਕਰਮ ਲੈ ਕੇ ਆਇਆ ਹੈ। ਅਗਰ ਇਸ ਤਰ੍ਹਾਂ ਦਾ ਕੋਈ ਜਮਾਂਦਰੂ ਅੰਧਾ ਹੈ ਔਰ ਦੁਖੀ ਹੈ, ਕਰਮ ਤੇ ਬੰਦਾ ਆਖਰੀ ਸਮੇਂ ਤੱਕ ਕਰਦਾ ਹੈ, ਮਰਦੇ ਦਮ ਤੱਕ ਵੀ ਕਰਦਾ ਰਹਿੰਦਾ ਹੈ। ਜੇ ਕਰਮ ਬੋਇਆ ਹੈ 70-75 ਸਾਲ ਦੀ ਉਮਰ ਦੇ ਵਿੱਚ, 50-60 ਸਾਲ ਦੀ ਉਮਰ ਵਿੱਚ, ਕਿਧਰੇ 10-20 ਸਾਲਾਂ 'ਚ ਫਲੀਭੂਤ ਹੋਵੇ ਤੇ ਸਰੀਰ ਦਾ ਅੰਤ ਹੋ ਗਿਆ, ਬੀਜ ਤੇ ਬੋਇਆ ਹੋਇਆ ਪਿਆ, ਕੌਣ ਭੋਗੇਗਾ? ਉਹ ਕੌਣ ਖਾਏਗਾ? ਕਰਮੀ ਆਵੇ ਕਪੜਾ, ਉਹਨਾਂ ਕੀਤੇ ਹੋਏ ਕਰਮਾਂ ਕਰਕੇ ਫਿਰ ਕਪੜਾ ਮਿਲੇਗਾ, ਫਿਰ ਚੋਲਾ ਮਿਲੇਗਾ, ਫਿਰ ਜਨਮ ਮਿਲੇਗਾ, ਫਿਰ ਜਗਤ ਦੇ ਚ ਆਣਾ ਪਏਗਾ, ਫਿਰ ਸੰਸਾਰ ਤੇ ਆਣਾ ਪਏਗਾ। ਉਹ ਜੋ ਬੋਏ ਨੇ ਬੀਜ, ਖਾਏ ਬਿਨਾ, ਭੋਗੇ ਬਿਨਾ ਨਾਸ ਨਹੀਂ ਹੁੰਦੇ, ਭੋਗਣਾ ਹੀ ਪੈਂਦਾ। ਪੂਰਬਲਾ ਕਰਮ ਭੋਗਣਾ ਹੀ ਪੈਂਦਾ। ਪੂਰਬਲਾ ਜੋ ਕੱਲ੍ਹ ਕੀਤਾ ਹੈ ਪੂਰਬਲਾ, ਜੋ ਇੱਕ ਮਹੀਨੇ ਪਹਿਲਾਂ ਕੀਤਾ ਹੈ ਪੂਰਬਲਾ, ਜੋ ਇੱਕ ਸਾਲ ਪਹਿਲੇ ਕੀਤਾ ਹੈ ਪੂਰਬਲਾ, ਜੋ ਇੱਕ ਜਨਮ ਪਹਿਲੇ ਕੀਤਾ ਹੈ ਪੂਰਬਲਾ, ਪੂਰਬਲਾ। ਪੂਰਬਲੋ ਕ੍ਰਿਤ ਕਰਮ ਨਹਿ ਮਿਟੇਰੀ ਘਰ ਗਹਿਣ, ਤਾਂ ਚੇ ਮੋ ਜਾਪੀਅਲੇ ਰਾਮ ਚੇ ਨਾਮੰ।
ਭਗਤ ਲੋਚਨ ਜੀ ਕਹਿੰਦੇ ਨੇ, ਆਪਣੀ ਘਰਵਾਲੀ ਨੂੰ ਸਮਝਾਉਂਦੇ, ਪੂਰਬਲਾ ਕੀਤਾ ਕਰਮ ਨਹੀਂ ਮਿਟਦਾ, ਭੋਗਣਾ ਪੈਂਦਾ ਹੈ। ਤੇ ਜਦ ਭੋਗਣਾ ਹੀ ਪੈਂਦਾ ਹੈ ਕੀਤਾ ਹੋਇਆ ਕਰਮ, ਤਾਂ ਆਪਣੇ ਕਰਮਾਂ ਪ੍ਰਤੀ ਸੁਚੇਤ ਹੋ ਜਾ, ਸਾਵਧਾਨ ਹੋ ਜਾ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਕਹਿਣਾ, ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਏ। ਤੂੰ ਆਪਣਾ ਹੀ ਕੀਤਾ ਪਾਣਾ ਹੈ ਤੇ ਆਪ ਬੀਜ ਆਪੇ ਹੀ ਖਾਏ। ਇਹ ਤੇ ਜੇਹਾ ਬੀਜੈ ਸੋ ਲੁਣੇ, ਕਰਮਾ ਸੰਦੜਾ ਖੇਤ। ਕਰਮਾਂ ਦੇ ਬੀਜ ਨੂੰ ਕਿਹੜੇ ਫਲ ਲੱਗਦੇ ਨੇ, ਇਕਾਗਰਤਾ ਬਖਸ਼ਣੀ। ਦੁੱਖ ਇੱਕ ਫਲ ਹੈ, ਸੁੱਖ ਇੱਕ ਫਲ ਹੈ। ਇਤਨਾ ਆਪ ਤਵੱਜਾ ਬਖਸ਼ ਦੇਣੀ। ਦੁੱਖ ਇੱਕ ਫਲ ਹੈ, ਸੁੱਖ ਇੱਕ ਫਲ ਹੈ। ਅਗਰ ਇਹ ਫਲ ਹੈ ਤਾਂ ਫਿਰ ਕੋਈ ਬੀਜ ਹੋਣਗੇ, ਲਾਜ਼ਮੀ ਕੋਈ ਬੀਜ ਹੋਣਗੇ। ਉਹਨਾਂ ਬੀਜਾਂ ਦੀ ਤਰਫ ਜਾਣਾ ਹੈ ਫਿਰ, ਉਹ ਕਿਹੜੇ ਬੀਜ ਨੇ? ਦੁੱਖ ਇੱਕ ਫਲ ਹੈ, ਸੁੱਖ ਇੱਕ ਫਲ ਹੈ। ਇਸ ਵਿਚਾਰ ਨੂੰ ਬੜੀ ਸਾਵਧਾਨੀ ਨਾਲ ਅਗਰ ਦੁਨੀਆ ਸੁਣੇ ਤੇ ਗੁਰੂ ਨਾਨਕ ਦੀ ਇਸ ਬਾਣੀ ਨੂੰ ਮੰਨੇ, ਤਾਂ ਮੇਰੇ ਖਿਆਲ ਅਸੀਂ ਦੁਨੀਆ ਨੂੰ ਦੋਸ਼ੀ ਠਹਿਰਾ ਕੇ ਖੁਦ ਆਪਣੇ ਆਪ ਨੂੰ ਦੋਸ਼ੀ ਠਹਿਰਾਵਾਂਗੇ। ਮੇਰੇ ਦੁੱਖ ਲਈ ਕੋਈ ਦੂਜਾ ਤੀਜਾ ਜ਼ਿੰਮੇਵਾਰ ਨਹੀਂ, ਮੈਂ ਜ਼ਿੰਮੇਵਾਰ ਹਾਂ। ਮੇਰੀ ਪੀੜਾ ਲਈ ਕੋਈ ਦੂਜਾ ਤੀਜਾ ਜ਼ਿੰਮੇਵਾਰ ਨਹੀਂ, ਮੈਂ ਜ਼ਿੰਮੇਵਾਰ ਹਾਂ। ਇਹ ਗੁਰਬਾਣੀ ਦਾ ਫੈਸਲਾ। ਦੱਦਾ ਦੋਸ ਨ ਦੇਊ ਕਾਹੂ। ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੈ ਅਵਰ ਜਨਾ। ਇੱਕ ਬੀਜ ਅਸੀਂ ਬੋਂਦੇ ਹਾਂ, ਉਹਦੇ ਚ ਬੂਟਾ ਨਿਕਲਦਾ ਹੈ, ਅੰਕੁਰਿਤ ਹੁੰਦਾ ਹੈ, ਸਹਿਜੇ ਸਹਿਜੇ ਵੱਡਾ ਹੁੰਦਾ ਹੈ, ਸ਼ਾਖਾਂ ਲੱਗਦੀਆਂ ਨੇ, ਪਰ ਇੱਕ ਦਿਨ ਉਸ ਨੂੰ ਫੁੱਲ ਲੱਗਦੇ ਨੇ ਜਦੋਂ ਪੂਰੇ ਜੋਬਨ ਤੇ ਪਹੁੰਚਦਾ ਹੈ। ਉਹਨਾਂ ਹੀ ਫੁੱਲਾਂ ਦੇ ਚੋਂ ਇੱਕ ਦਿਨ ਫਲ ਨਿਕਲਦੇ ਨੇ। ਇਕਬਾਲ ਕਿਹਾ ਕਰਦੇ ਸਨ, ਫਲ ਨੂੰ ਵੇਖ ਕੇ ਹੀ ਅੰਦਾਜ਼ਾ ਲਾਣਾ ਪੈਂਦਾ ਹੈ ਕਿ ਬੀਜ ਕੀ ਬੋਇਆ ਸੀ। ਫਲ ਤੋਂ ਹੀ ਪਤਾ ਚੱਲਦਾ ਹੈ ਕਿ ਕੀ ਬੋਇਆ ਸੀ। ਚਣਿਆਂ ਨੂੰ ਵੇਖ ਕੇ ਪਤਾ ਚੱਲਦਾ ਹੈ ਚਣੇ ਬੋਏ ਸਨ। ਕਣਕ ਨੂੰ ਵੇਖ ਕੇ ਪਤਾ ਚੱਲਦਾ ਹੈ ਕਣਕ ਬੋਈ ਗਈ ਸੀ। ਦੁੱਖ ਨੂੰ ਦੇਖ ਕੇ ਪਤਾ ਚੱਲਦਾ ਹੈ ਦੁੱਖਾਂ ਦਾ ਹੀ ਬੀਜ ਬੋਇਆ ਸੀ। ਔਰ ਸੁੱਖ ਨੂੰ ਦੇਖ ਕੇ ਪਤਾ ਚੱਲਦਾ ਹੈ ਸੁੱਖਾਂ ਦਾ ਹੀ ਬੀਜ ਬੋਇਆ ਸੀ। ਤੇ ਫਲ ਨੇ, ਫਲ ਨੂੰ ਦੇਖ ਕੇ ਹੀ ਤੇ ਪਤਾ ਚੱਲਦਾ ਹੈ ਬੋਇਆ ਕੀ ਸੀ।
ਜੋ ਨਿਯਮ ਜ਼ਮੀਨ ਤੇ ਬੀਜ ਤੇ ਲਾਗੂ ਹੈ, ਉਹੀ ਨਿਯਮ ਜੀਵਨ ਤੇ ਕਰਮ ਤੇ ਲਾਗੂ ਹੈ। ਆਪ ਇਕਾਗਰਤਾ ਬਖਸ਼ਣਾ, ਜੀਵਨ ਤੇ ਕਰਮ, ਜੀਵਨ ਧਰਤੀ, ਕਰਮ ਬੀਜ। ਕਰਮ ਜਦ ਅਸੀਂ ਕੋਈ ਕਰਦੇ ਹਾਂ ਤੇ ਉਸ ਚੋਂ ਨਿਕਲਦਾ ਹੈ ਸੰਸਕਾਰਾਂ ਦਾ ਬੂਟਾ। ਉਹ ਕਰਮ ਫੈਲਦਾ ਹੈ, ਕੁਝ ਵੀ ਕਰੀਏ ਕਰਮ ਫੈਲਦਾ ਹੈ। ਉਸ ਬੂਟੇ ਦੇ ਚੋਂ ਨਿਕਲਦੀਆਂ ਨੇ ਸੁਭਾਅ ਦੀਆਂ ਸ਼ਾਖਾਂ ਵੱਡੀਆਂ ਵੱਡੀਆਂ। ਉਸੇ ਹੀ ਸੁਭਾਅ ਦੀਆਂ ਸ਼ਾਖਾਂ ਨੂੰ ਲੱਗਦੇ ਨੇ ਪ੍ਰਾਲਬਧ ਦੇ ਫੁੱਲ, ਔਰ ਉਹਨਾਂ ਹੀ ਫੁੱਲਾਂ ਦੇ ਚੋਂ ਨਿਕਲਦਾ ਹੈ ਦੁੱਖਾਂ ਦਾ ਫਲ, ਸੁੱਖਾਂ ਦਾ ਫਲ। ਇੰਜ ਇਹ ਤਰਤੀਬ ਹੈ। ਅਗਰ ਦੁੱਖ ਹੈ ਤਾਂ ਗੱਲ ਸਪਸ਼ਟ ਹੋ ਗਈ, ਇਸ ਦੀ ਪ੍ਰਾਲਬਧ ਚੰਗੀ ਨਹੀਂ ਹੈ। ਤੇ ਪ੍ਰਾਲਬਧ ਚੰਗੀ ਕਿਉਂ ਨਹੀਂ ਹੈ? ਸੁਭਾਅ ਚੰਗਾ ਨਹੀਂ ਹੈ। ਸੁਭਾਅ ਚੰਗਾ ਕਿਉਂ ਨਹੀਂ ਹੈ? ਸੰਸਕਾਰ ਚੰਗੇ ਨਹੀਂ ਨੇ। ਤੇ ਸੰਸਕਾਰ ਚੰਗੇ ਕਿਉਂ ਨਹੀਂ ਨੇ? ਕਰਮ ਚੰਗੇ ਨਹੀਂ ਨੇ। ਸੁੱਖ ਇੱਕ ਫਲ ਹੈ, ਅਗਰ ਕਿਸੇ ਦੀ ਝੋਲੀ 'ਚ ਹੈ ਪਰਮ ਆਨੰਦ ਸੁੱਖ, ਤਾਂ ਪ੍ਰਾਲਬਧ ਚੰਗੀ ਹੈ। ਪ੍ਰਾਲਬਧ ਕਿਉਂ ਚੰਗੀ ਹੈ? ਸੁਭਾਅ ਚੰਗਾ ਹੈ। ਸੁਭਾਅ ਕਿਉਂ ਚੰਗਾ ਹੈ? ਸੰਸਕਾਰ ਚੰਗੇ ਨੇ। ਔਰ ਸੰਸਕਾਰ ਕਿਉਂ ਚੰਗੇ ਨੇ? ਕਰਮ ਚੰਗੇ ਨੇ। ਇੰਜ ਇਹ ਤਰਤੀਬ ਹੈ। ਮੇਰੇ ਦੁੱਖਾਂ ਲਈ, ਮੇਰੇ ਸੁੱਖਾਂ ਲਈ ਮੈਂ ਜ਼ਿੰਮੇਵਾਰ। ਕਈ ਦਫਾ ਸੁੱਖ ਲਈ ਤੇ ਮਨੁੱਖ ਆਪਣੇ ਆਪ ਨੂੰ ਜ਼ਿੰਮੇਵਾਰ ਗਿਣ ਲੈਂਦਾ ਹੈ ਕਿ ਮੇਰੀ ਮਿਹਨਤ, ਮੇਰੀ ਸਾਧਨਾ, ਮੇਰੀ ਤਪੱਸਿਆ। ਪਰ ਦੁੱਖ ਦੂਜੇ ਤੇ ਜ਼ਿੰਮੇਵਾਰੀ, ਤੀਜੇ ਤੇ ਜ਼ਿੰਮੇਵਾਰੀ, ਚੌਥੇ ਤੇ ਜ਼ਿੰਮੇਵਾਰੀ। ਨਹੀਂ, ਤੂੰ ਜ਼ਿੰਮੇਵਾਰ ਹੈ। ਇਹ ਤੇ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਇਹ ਤੇ ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਵਿਛੜਿਆਂ, ਦੂਰ ਹੋਇਆਂ, ਕਰਮ ਕਰਕੇ। ਕੇ ਨੇੜੇ ਕੇ ਦੂਰ, ਕਰਮ ਕਰਕੇ। ਕਰਮ ਇੱਕ ਬੀਜ ਹੈ ਔਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਇਸ ਦਾ ਬੜਾ ਲੰਬਾ ਚੌੜਾ ਖੁਲਾਸਾ ਹੈ।